ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਸਰ ਮੈਨੇ ਲਿਆਂਦਾ ਭਰਾ ਮੇਰੇ ਫਾਰਮ ਸੱਠ ਝੋਟੇ ਗੇਅਰ ਵਾਲਾ, ਤੇ ਅੱਜ ਤੁਹਾਨੂੰ ਦਿਖਾਈਏ ਝੋਟਾ ਗੇਅਰ ਆ ਤੇ ਬੁਰਕੀਆਂ ਵੜਦਾ ਤੁਰਿਆ ਆਉਂਦਾ ਭਰਾ ਮੇਰੇ ਜਮਾ। ਤੇ ਸੜਕ ਦੇ ਉੱਤੇ ਖੜੇ ਆ ਤੇ ਅਸੀਂ ਅੱਜ ਨਾ ਵਾਅਦਾ ਕਰਿਆ ਸੀਗਾ ਤੁਹਾਡੇ ਨਾਲ ਵੀ ਵੀਡੀਓ ਪਾਵਾਂਗੇ।
ਹਾਂਜੀ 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 ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਬਾਈ ਜੀ।
ਕਿਉਂ ਸ਼ਰਮਾ ਜੀ?
ਤੇ ਆਪਾਂ ਬਾਈ ਜੀ ਟਰੈਕਟਰ ਲਿਆਂਦਾ ਫਾਰਮ ਸੱਠ ਪਾਵਰ ਮੈਕਸ, ਠੀਕ ਹੈ ਇਹ ਗੱਲ, ਟੀ ਟਵੰਟੀ ਵੀਹ ਸਪੀਡ ਝੋਟੇ ਗੇਅਰ ਵਾਲਾ ਜੀ, ਸਾਈਡ ਕਲੱਚ ਵਾਲਾ ਟਰੈਕਟਰ ਚੱਲਿਆ ਬਾਈ ਜੀ ਅੱਠ ਸੌ ਬੱਤੀ ਘੰਟੇ।
ਹਾਂ ਹਾਂਜੀ,
ਠੀਕ ਹੈ ਗੱਲ, ਪਚਵੰਜਾ ਐਚ ਪੀ ਵਾਲਾ ਜੀ। ਆ ਦੇ ਸਾਰੇ ਪਾਸੇ ਸਮਾਰ ਕੇ ਦਿਖਾ ਦੇ, ਆਦੇ ਕੰਪਨੀ ਦੇ ਹਜੇ ਤਾਂ ਮਾਰ ਕੇ ਮੁਰਕੇ ਜੇ ਵੀ ਨਹੀਂ ਢਏ ਜੋ ਲਿਖੇ ਹੁੰਦੇ ਆ।
ਪਚਵੰਜਾ ਐਚ ਪੀ, ਬਿਲਕੁਲ ਨਵਾਂ ਟਰੈਕਟਰ।
ਠੀਕ ਹੈ, ਬਿਲਕੁਲ ਨਵਾਂ ਟਰੈਕਟਰ ਹੈ ਬਾਈ, ਕਿਸੇ ਟਾਇਰ ਨਾਲ ਦੇ ਬਾਈ।
ਟਾਇਰ ਦੱਸੋ ਕਿੰਨੇ ਕੁ ਸ਼ਰਮਾ ਜੀ? ਅੱਛਾ, ਹੈਗੇ ਪਚਾਨਵੇਂ ਪਚਾਨਵੇਂ ਪੈਸੇ।
ਹੁਣ ਅੱਠ ਸੌ ਬੱਤੀ ਅੱਠ ਹਾਂ ਨੱਬੇ ਪਚਾਨਵੇਂ ਪੈਸੇ ਹੈਗੇ, ਅੱਠ ਸੌ ਬੱਤੀ ਘੰਟੇ ਨਾਲ ਦੱਸ ਕੀ ਹੋ ਗਿਆ ਇਹਨੂੰ।
ਹਾਂ, ਝੋਟੇ ਗੇਅਰ ਵਾਲਾ ਭਰਾ ਮੇਰੇ ਦੇਖੋ,
ਬਿਲਕੁਲ ਨਵਾਂ ਟਰੈਕਟਰ ਆ ਭਾਜੀ, ਕਿਸੇ ਪਾਸੇ ਚੋਬ ਨਹੀਂ ਲੱਗਿਆ, ਡੰਡਾ ਪੱਟੀ ਛਤਰੀ ਸਭ ਕੁਛ ਨਾਲ ਆ। ਠੀਕ ਹੈ ਗੱਲ,
ਕਾਗਜ਼ ਵੀ ਨਹੀਂ ਡੱਥੇ ਹਲੇ ਤਾਂ।
ਜਮਾ ਹੀ ਨਵਾਂ ਯਾਰ ਬਾਈ।
ਹਾਂ,
ਠੀਕ ਹੈ ਗੱਲ, ਟੌਪ ਮਾਡਲ ਆ। ਠੀਕ ਹੈ ਗੱਲ ਬਾਈ, ਈ ਪੀ ਆਈ ਸੱਠ
ਕੋਕਾ ਪੀਸ ਹੀ ਆ ਯਾਰ।
ਇੱਕੀ ਮਾਡਲ ਆ, ਅੱਠ ਸੌ ਬੱਤੀ ਘੰਟੇ ਚੱਲਿਆ ਹੋਇਆ।
ਹਾਂਜੀ ਹਾਂਜੀ,
ਤੇਤੀ ਲਾ, ਚੌਂਤੀ ਲਾ ਲਾ, ਪੈਂਤੀ ਲਾ ਲਾ, ਕਿਉਂ ਪਿੰਡ ਜਾਂਦਾ ਵੀ ਹਦੇ ਇੱਕ ਦੋ ਘੰਟੇ ਚੱਲੂਗਾ ਇਹ।
ਹੂੰ ਹਾਂਜੀ ਹਾਂਜੀ,
ਪੈਂਤੀ ਲਾ ਲਾ, ਡਬਲ ਡਿਸਟ੍ਰੀਬਿਊਟਰ ਟੌਪ ਮਾਡਲ ਆ ਯਾਰ। ਠੀਕ ਹੈ ਗੱਲ, ਜੇ ਕਿਸੇ ਜਿਹੜੇ ਭਰਾ ਨੇ ਕਿਸੇ ਨੇ ਲੈਣਾ ਹੋਇਆ ਬਾਈ ਆਪਣੇ ਕੰਟੈਕਟ ਕਰ ਲਿਓ। ਆਪਾਂ ਫੇਸਬੁੱਕ ਤੇ ਹੁਣੇ ਪਾਵਾਂ ਵੀਡੀਓ ਤੇ YouTube ਤੇ ਸਵੇਰੇ ਅਪਲੋਡ ਹੋ ਜਾਣਗੀਆਂ ਇਹ। ਠੀਕ ਹੈ ਗੱਲ, ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ,
ਹੋਰ ਬੋਲ।
ਪੇਜ ਨੂੰ ਕਰ ਲਓ ਫੋਲੋ। ਠੀਕ ਹੈ ਗੱਲ, ਪਾਵਰ ਸਟੀਅਰਿੰਗ ਆ ਯਾਰ।
ਪਾਵਰ ਸਟੀਅਰਿੰਗ ਤੇ ਤੇਲ ਬ੍ਰੇਕਾਂ।
ਹਾਂ, ਬਿਲਕੁਲ ਨਵਾਂ ਟਰੈਕਟਰ ਆ ਯਾਰ ਬਾਈ ਯਾਰ, ਕਿਸੇ ਪਾਸੇ ਚੌ ਲੱਗੀ ਆ ਤਾਂ ਆਪਾਂ ਜ਼ਿੰਮੇਵਾਰ ਆ, ਕਿਸੇ ਪਾਸੇ ਕਲਮ ਵੀ ਲੱਗੀ ਹੋਈ ਟਰੈਕਟਰ ਤੇ ਫੇਰ ਵੀ ਜ਼ਿੰਮੇਵਾਰ ਆ।
ਹੂੰ, ਤੇਲ ਬ੍ਰੇਕਾਂ, ਲੋਨ ਫੈਂਸ ਹੋ ਜੂਗਾ
ਲੋਨ ਫਾਈਨੈਂਸ ਹੋ ਜੂਗਾ, ਹਾਂ ਹੋ ਜੂਗਾ, ਸਭ ਕੁਛ ਨਾਲ ਯਾਰ, ਸਭ ਕੁਛ ਨਾਲ।
ਹਨਾ? ਡੰਡਾ ਫੱਟੀ ਛਤਰੀ ਸਾਰਾ। ਹਾਂਜੀ, ਤੇ
ਠੀਕ ਹੈ ਨਾ, ਇੱਕੀ ਮਾਡਲ ਦੇ ਵਿੱਚ ਆ, ਹਰਿਆਣਾ ਨੰਬਰ ਆ ਯਾਰ, ਨਵਾਂ ਹੀ ਅੱਠ ਸੌ ਬੱਤੀ ਅੱਠ ਸੌ ਬੱਤੀ ਘੰਟੇ ਚੱਲਿਆ ਯਾਰ,
ਇੰਜਨ ਗੇਅਰ ਜਮਾ ਜਮਾ ਨਵਾਂ ਟਰੈਕਟਰ ਆ। ਨਹੀਂ ਆਇਆ ਨਾ ਵਿੱਚ ਭਰਾ ਬੋਲਣ ਲੱਗ ਜਾਂਦਾ ਤਾਂ ਪੁੱਛਣ ਲੱਗ ਜਾਂਦਾ ਕਿ ਇੰਜਨ ਗੇਅਰ ਲਿਫਟ। ਮੈਂ ਕਿਹਾ ਨਵਾਂ ਟਰੈਕਟਰ ਆ ਯਾਰ, ਹੈ ਬਾਹਲੇ ਪੁੱਛਣ ਲੱਗ ਜਾਂਦੇ ਵੀਡੀਓ ਤੇ।
ਨਵਾਂ ਵੀਰੇ ਯਾਰ। ਹਾਂ ਠੀਕ ਹੈ ਗੱਲ, ਹਾਂਜੀ ਹਾਂਜੀ ਬਾਈ ਜੀ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala ਸਰਾਂ ਟਰੈਕਟਰਸ।
ਤੇ
ਠੀਕ ਹੈ ਗੱਲ, ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਠੀਕ ਹੈ ਬਾਈ, ਬਹੁਤ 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 ਮਿਹਰਬਾਨੀ, ਬਹੁਤ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤੋਰ ਬੋਲੇ ਨੂੰ ਕਰਾ ਮਿੰਟ ਪਰ ਅਸੀਂ ਅਪਲੋਡ ਕਰਦੇ ਹਾਂ।
ਤੇ ਰਾਹ ਦੇ ਵਿੱਚ ਖੜ ਕੇ ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਪਾਈ ਆ।
ਤੋਰ ਤੋਰ ਟਰੈਕਟਰ ਤੋਰ ਕਰਾ ਮਿੰਟ ਮਾਰ,
ਤੇ ਓਕੇ ਭਰਾ, ਧੰਨਵਾਦ।
ਅਸੀਂ ਗੱਡੀ ਤੇ ਆ ਗਏ ਤੇ ਗਾਂਹ ਜਾ ਕੇ ਫੜਾਂਗੇ।
ਆਪਣੇ ਚੈਨਲ ਨੂੰ ਕਰ ਲਿਓ ਫੋਲੋ, Bhullar Talwandi Sabo ala, YouTube ਤੇ ਤੇ Facebook ਤੇ ਵੀ। ਓਕੇ ਭਰਾ, ਧੰਨਵਾਦ।